ਹਾਂਜੀ ਦੋਸਤੋ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ gulab sidhu ਅਤੇ harf cheema live show ਲਗਾ ਰਹੇ ਸੀ। ਲਾਈਵ ਸ਼ੋਅ ਲਗਾਉਣ ਦੇ ਦੌਰਾਨ ਨਾਲ ਉਹਨਾਂ ਦੇ ਨਾਲ ਪਰਫਾਰਮ ਕਰ ਰਹੇ ਢੋਲੀ ਦਾ ਢੋਲ ਫਟ ਜਾਂਦਾ ਹੈ, ਜਿਸ ਤੋਂ ਬਾਅਦ ਦੇਖੋ ਕਿਸ ਤਰੀਕੇ ਦੇ ਨਾਲ ਬਾਈ gulab sidhu ਇੱਕ ਫਨੀ ਤਰੀਕੇ ਦੇ ਨਾਲ ਉਸ ਢੋਲੀ ਬਾਈ ਨੂੰ ਪੇਮੈਂਟ ਦਵਾਉਂਦੇ ਨੇ ਤਾਂ ਜੋ ਉਹ ਆਪਣੇ ਢੋਲ ਨੂੰ ਸਹੀ ਕਰਵਾ ਸਕੇ। ਬਾਈ ਵੀਡੀਓ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਆਓ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਹਾਂ।
ਆ ਬਾਈ ਦਾ ਢੋਲ ਪਾਟ ਗਿਆ ਜੀ।
ਸਹੀ ਆ।
ਲਿਆ ਬਾਈ, ਜਿਹੜਾ ਪੈਸੇ ਜੇ ਕੱਢ ਕੱਢ ਦਿੰਦਾ ਸੀ, ਪੈਸੇ ਦਿਓ, ਢੋਲ ਲੈਣਾ ਬਾਈ ਨੇ ਨਵਾਂ। ਲਿਆ ਬਾਈ, ਵੱਡੇ ਬਾਈ ਆ ਮੇਰਾ ਮੇਰੀ ਜਾਨ, ਲਿਆਓ ਪੰਜਾਹ ਯੂਰੋ।
ਸੈਲਰੀ ਫੜਾ ਦੋ।
ਲਿਆਓ, ਲਿਆ ਡਾਰਲਿੰਗ, ਲਵ you ਆ, ਲਵ you ਆ, ਲਵ you. ਲੈ ਜਿਹੜੀ ਸਾਈਡ ਤੋਂ ਤੇਰਾ ਢੋਲ ਪਾਟਿਆ ਉਹਦੇ 'ਚ ਹੀ ਪਾਵਾਂਗੇ। ਔਰ ਰੱਖ ਲਾ ਸੋਹਣਿਆ, ਐ ਨਹੀਂ ਕਰੀਦਾ ਹੁੰਦਾ, ਰੱਖ ਲਾ। ਲਿਆ ਬਾਈ ਲਿਆ, ਲਵ you Jatta, love you.
ਹਾਂਜੀ ਦੋਸਤੋ, ਕਿੱਦਾਂ ਲੱਗੀ ਤੁਹਾਨੂੰ ਇਹ gulab sidhu ਦੀ ਵੀਡੀਓ? ਤੇ ਇੱਕ ਲਾਈਕ gulab sidhu ਬਾਈ ਲਈ ਵੀ ਜਰੂਰ ਕਰਕੇ ਜਾਇਓ। ਬਾਕੀ ਅਜਿਹੀਆਂ ਹੋਰ ਵੀਡੀਓਜ਼ ਲਈ Punjabi Crowd channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।